ਸਤਿ ਸ਼੍ਰੀ ਅਕਾਲ ਦੋਸਤੋ, prime samana ਤੇ ਤੁਹਾਡਾ ਸਵਾਗਤ ਹੈ। ਅੱਜ ਸਵੇਰੇ ਨਵੀਂ ਸਰਾਂਪਤੀ ਕਣਕਣ ਰੋਡ ਤੇ ਬਾਈ ਸਾਲਾ ਨੌਜਵਾਨ ਵੀਰਵਾਲ ਦੀ ਨਸ਼ੇ ਦੀ ਓਵਰਡੋਜ਼ ਕਾਰਨ ਮੌਤ ਹੋ ਜਾਣ ਦੀ ਖਬਰ ਨਾਲ ਇਲਾਕੇ ਵਿੱਚ ਸੋਗ ਦੀ ਲਹਿਰ ਦੌੜ ਗਈ। ਪਰਿਵਾਰ ਮੁਤਾਬਕ ਨੌਜਵਾਨ ਕਾਫੀ ਸਮੇਂ ਤੋਂ ਨਸ਼ੇ ਕਰਨ ਦਾ ਆਦੀ ਸੀ। ਮ੍ਰਿਤਕ ਦੀ ਮਾਤਾ ਬਲਜੀਤ ਕੌਰ ਅਤੇ ਭਰਾ ਬਿੰਦਰ ਸਿੰਘ ਤੇ ਕਸ਼ਮੀਰ ਸਿੰਘ ਨੇ ਦੱਸਿਆ ਕਿ ਨਵੀਂ ਸਰਾਂਪਤੀ ਇਲਾਕੇ ਵਿੱਚ ਪਿਛਲੇ ਲਗਭਗ ਦੋ ਸਾਲਾਂ ਤੋਂ ਸ਼ਰੇਆਮ ਨਸ਼ਾ ਵਿਕ ਰਿਹਾ ਹੈ। ਉਹਨਾਂ ਨੇ ਦੋਸ਼ ਲਾਇਆ ਕਿ ਪਹਿਲਾਂ ਭੁੱਕੀ, ਅਫੀਮ ਵਰਗੇ ਨਸ਼ਿਆਂ ਨਾਲ ਲੋਕ ਮਰਦੇ ਨਹੀਂ ਸਨ, ਪਰ ਜਦੋਂ ਤੋਂ ਸਿੰਥੈਟਿਕ ਨਸ਼ਾ ਇਲਾਕੇ ਵਿੱਚ ਆਏ ਹਨ, ਨਸ਼ੇ ਨੌਜਵਾਨ ਤੇਜ਼ੀ ਨਾਲ ਮੌਤ ਦੇ ਮੂੰਹ ਵਿੱਚ ਜਾ ਰਹੇ ਹਨ।
ਸਿੰਘ ਆ ਜੀ।
ਕਸ਼ਮੀਰ ਸਿੰਘ ਤੁਹਾਡੇ ਮੁਹੱਲੇ ਦਾ ਮੁੰਡਾ ਸੀ ਇਹ?
ਨਹੀਂ ਜੀ, ਮੇਰਾ ਬ੍ਰਦਰ ਸੀ, ਮੇਰੇ ਸਕੇ ਚਾਚਾ ਜੀ ਦਾ ਮੁੰਡਾ ਸੀ ਇਹ। ਇਹ ਜਾਣੀ ਕਿ ਚ- ਤਿੰਨ ਚਾਰ ਸਾਲਾਂ ਤੋਂ ਟੀਕੇ ਲਾਉਂਦਾ ਸੀ ਜੀ।
ਅੱਛਾ।
ਨਸ਼ਾ ਇੰਨਾ ਚੱਲ ਰਿਹਾ ਜੀ, ਇੰਨਾ ਨਸ਼ਾ ਚੱਲ ਰਿਹਾ, ਸਾਡੇ ਮਹੱਲੇ ਦੇ ਵਿੱਚ ਵੀ ਘੱਟੋ ਘੱਟ ਤਕਰੀਬਨ ਪੰਦਰਾਂ ਵੀਹ ਮੁੰਡੇ ਹੈਗੇ ਨੇ ਜਿਹੜੇ ਉਹ ਬਸ ਖਤਮ ਨੇ ਹੁਣ ਇਸ ਟਾਈਮ।
ਇੱਕ ਪਾਸੇ ਸਰਕਾਰ ਕਹਿ ਰਹੀ ਸੀ ਨਸ਼ਾ ਬੰਦ ਕਰਾਤਾ, ਦੂਸਰੇ ਪਾਸੇ ਸ਼ਰੇਆਮ ਮਿਲ ਰਿਹਾ।
ਸਰਕਾਰਾਂ ਤੋਂ ਕੱਖ ਨਹੀਂ ਹੁੰਦਾ ਜੀ, ਕੁਛ ਨਹੀਂ ਹੁੰਦਾ ਸਰਕਾਰਾਂ ਤੋਂ। ਆਮ ਨਸ਼ਾ ਵਿਕ ਰਿਹਾ, ਆਮ ਗੋਲੀਆਂ ਟੋਫੀਆਂ ਜਿਵੇਂ ਆਪਾਂ ਦੁਕਾਨ ਤੋਂ ਲੈ ਲੈਂਦੇ ਹਾਂ ਨਾ, ਐਵੇਂ ਨਸ਼ਾ ਵਿਕ ਰਿਹਾ ਜੀ ਬਸ।
ਨਸ਼ੇ ਮਾੜੇ ਹਾਲ ਨਸ਼ੇ ਦੇ।
ਪੂਰਾ ਪੂਰਾ ਮਾੜਾ ਹਾਲ ਆ ਜੀ। ਉਹ ਦੇਖੋ ਮੁੰਡਾ ਪਿਆ ਜੀ, ਦੇਖੋ ਮਰਿਆ, ਦੇਖੋ ਤੁਸੀਂ। ਗਰੀਬ ਘ- ਗਰੀਬ ਘਰ ਆ ਜੀ ਇਹ, ਪਹਿਲਾਂ ਹੀ ਗਰੀਬ ਨੇ ਵਿਚਾਰੇ ਇੰਨੇ।
ਮੈਂ
ਮੇਰਾ ਬਲਜੀਤ ਆ।
ਬਲਜੀਤ, ਇਹ ਮੁੰਡਾ ਨਸ਼ੇ ਕਦ ਤੋਂ ਕਰਦਾ ਸੀ ਇਹ?
ਹਾਂਜੀ। ਇਹ ਕਈ ਸਾਲਾਂ ਤੋਂ ਕਰਦਾ ਤੀ ਜੀ ਟੀ।
ਕਈ ਸਾਲੋਂ।
ਹਾਂਜੀ।
ਕਿੱਥੋਂ ਮਿਲਦਾ ਨਸ਼ਾ ਇਹਨੂੰ ਪਤਾ ਹੈ ਕੁਛ? ਕਿੱਥੇ ਲਿਆਉਂਦਾ ਸੀ ਇਹ?
ਇਹ ਪਤਾ ਨਹੀਂ ਕਿੱਥੇ ਜਾਂਦਾ ਸੀ, ਮੁਰਾਦ
ਨਹੀਂ ਪਤਾ। ਸ਼ਰੇਆਮ ਨਸ਼ਾ ਮਿਲ ਰਿਹਾ, ਸ਼ਰੇਆਮ ਨਸ਼ਾ ਮਿਲ ਰਿਹਾ ਸੀ ਇਹਨੂੰ, ਨਸ਼ੇ ਕਰਕੇ ਮਰ ਗਏ।
ਇੱਧਰ ਮੁਰਾਦਪੁਰੇ ਜਾਂਦਾ ਸੀ। ਹਾਂਜੀ।
ਹਾਂ।
ਹਾਂਜੀ, ਟੀਕਾ ਲਾ ਕੇ ਮਰ ਗਏ, ਟੀਕਾ ਲਾਇਆ ਤੀ।
ਮੇਰਾ ਨਾਮ ਬਿੰਦਰ ਹੈ ਜੀ।
ਬਿੰਦਰ, ਇਹ ਮਰਨ ਵਾਲਾ ਕੀ ਲੱਗਦਾ ਤੁਹਾਡਾ?
ਹਾਂਜੀ। ਮੇਰਾ ਬ੍ਰਦਰ ਹੈ ਜੀ।
ਕੀ ਨਾਮ ਸੀ ਇਹਦਾ?
ਵੀਰਬਲ।
ਬੀਰਬਲ।
ਹਾਂਜੀ।
ਇਹ ਨਸ਼ੇ ਪੱਤੇ ਕਦ ਤੋਂ ਕਰ ਰਹੇ ਸੀ ਇਹ?
ਇਹ ਕਰ ਰਿਹਾ ਸੀਗਾ ਜੀ, ਤਿੰਨ ਚਾਰ ਸਾਲਾਂ ਤੋਂ ਕਰ ਰਿਹਾ ਸੀਗਾ।
ਤੇ ਹੁਣ ਅੱਜ ਕੀ ਹੋਇਆ ਰਾਤ ਦੇ ਹੁਣ?
ਤੇ ਟੀਕਾ ਲਾਇਆ ਜੀ ਇਹਨੇ।
ਅੱਛਾ, ਓਵਰਡੋਜ਼ ਨਾਲ ਡੈਥ ਹੋਈ ਹੈ।
ਹਾਂਜੀ।
ਹੈਂ, ਸਵੇਰੇ
ਹਾਂ, ਇਹ ਸਵੇਰੇ ਸਾਢੇ ਕੁ ਨੌ ਵਜੇ।
ਨੌ ਵੱਜ ਕੇ ਬਾਈ ਮਿੰਟ ਤੇ।
ਨੌ ਵਜੇ ਬਾਈ ਮਿੰਟ ਤੇ।
ਹਾਂਜੀ।
ਹੁਣ ਤੁਸੀਂ ਹਸਪਤਾਲ ਲੈ ਕੇ ਜਾਓਗੇ ਕਿ ਨਹੀਂ?
ਹੁਣ ਇਹ ਬਚਿਆ ਹੀ ਕੀ ਹੈ ਜੀ?
ਹੁਣ ਤਾਂ ਲੈ ਹੁਣ ਤਾਂ ਲਿਜਾਣ ਦਾ ਕੋਈ ਫਾਇਦਾ ਨਹੀਂ ਹੈਗਾ ਜੀ।
ਪੂਰਾ ਹੀ ਹੋ ਗਿਆ ਜੀ ਹੁਣ।